ਪਿਛਲੇ ਦਿਨੀ ਬਿਆਸ ਦੇ ਦੋ ਦੁਕਾਨਦਾਰ ਭਰਾਵਾਂ ਨੂੰ ਠੱਗਾਂ ਨੇ ਨਵੇਂ ਤਰੀਕੇ ਨਾਲ ਠੱਗੀ ਦਾ ਸ਼ਿਕਾਰ ਬਣਾਇਆ। ਘਟਨਾ ਆਪ ਜੀ ਨਾਲ ਇਸ ਕਰਕੇ ਸਾਂਝੀ ਕਰ ਰਹੇ ਹਾਂ ਤਾਂ ਜੋ ਆਪ ਸਭ ਅਜਿਹੇ ਠੱਗਾਂ ਤੋਂ ਸੁਚੇਤ ਰਹੋ। ਵੀਡੀਓ ਦੇ ਲਾਸਟ ਵਿੱਚ ਇਹਨਾਂ ਠੱਗਾਂ ਦੀਆਂ ਸੀਸੀਟੀਵੀ ਫੋਟੋਜ਼ ਪਾਈਆਂ ਹਨ। ਜੇਕਰ ਆਪ ਜੀ ਅਜਿਹੇ ਸ਼ੱਕੀ ਅਨਸਰਾਂ ਨੂੰ ਵੇਖਦੇ ਹੋ ਤਾਂ ਨੇੜੇ ਦੇ ਪੁਲਿਸ ਸਟੇਸ਼ਨ ਇਤਲਾਹ ਜ਼ਰੂਰ ਕਰਨਾ। ਇਹ ਤਿੰਨ ਬੰਦੇ ਸਨ, ਜਿਨ੍ਹਾਂ ਵਿੱਚੋਂ ਇੱਕ ਨੇ ਪਗੜੀ ਬੰਨ੍ਹੀ ਹੋਈ ਸੀ ਅਤੇ ਦੋ ਮੋਨੇ ਸਨ। ਇਹ ਤਿੰਨੇ ਬੰਦੇ ਬਿਆਸ ਵਿੱਚ ਸਥਿਤ S K Hero general store ਵਿੱਚ ਆਉਂਦੇ ਹਨ। ਨੋਟਾਂ ਨਾਲ ਬਣੇ ਹੋਏ ਹਜ਼ਾਰ ਹਜ਼ਾਰ ਵਾਲੇ ਹਾਰਾਂ ਦੀ ਡਿਮਾਂਡ ਕਰਦੇ ਹਨ। ਦੁਕਾਨਦਾਰ ਵੀਰ ਦੱਸਦਾ ਹੈ ਕਿ ਸਾਡੇ ਕੋਲ ਪੰਜ ਪੰਜ ਸੌ ਵਾਲੇ ਹਾਰ ਹਨ। ਇਸ ਤਰ੍ਹਾਂ ਉਹ ਚੌਵੀ ਸੌ ਦੇ ਹਾਰ ਖਰੀਦ ਲੈਂਦੇ ਹਨ ਅਤੇ ਆਖਦੇ ਹਨ ਕਿ ਪੈਸੇ ਗੂਗਲ ਪੇ ਕਰਾਂਗੇ ਕਿਉਂਕਿ ਸਾਡੇ ਕੋਲ ਕੈਸ਼ ਨਹੀਂ ਹੈ। ਠੀਕ ਉਸੇ ਸਮੇਂ ਦੁਕਾਨ 'ਤੇ ਮੌਜੂਦ ਸਾਰੇ ਮੋਬਾਈਲਾਂ ਦੀ ਰੇਂਜ ਚਲੀ ਜਾਂਦੀ ਹੈ। ਫਿਰ ਠੱਗ ਦੁਕਾਨਦਾਰ ਨੂੰ ਆਖਦੇ ਹਨ ਕਿ ਭਾਜੀ, ਤੁਸੀਂ ਆਪਣਾ ਨੰਬਰ ਦੇ ਦਿਓ, ਅਸੀਂ ਪੈਸੇ ਤੁਹਾਡੇ ਖਾਤੇ ਵਿੱਚ ਟਰਾਂਸਫਰ ਕਰ ਦਿੰਦੇ ਹਾਂ। ਠੀਕ ਉਸੇ ਸਮੇਂ ਦੁਕਾਨਦਾਰ ਦੇ ਫੋਨ 'ਤੇ ਮੈਸੇਜ ਆਉਂਦਾ ਹੈ ਕਿ ਤੁਹਾਡੇ H D F C bank ਵਿੱਚ ਚੌਵੀ ਸੌ ਰੁਪਏ ਰਿਸੀਵ ਹੋ ਗਏ ਹਨ। ਮੋਬਾਈਲ ਦੀ ਰੇਂਜ ਫਿਰ ਚਲੀ ਜਾਂਦੀ ਹੈ। ਠੱਗ ਉਹ ਮੈਸੇਜ ਦਿਖਾ ਕੇ ਚਲੇ ਜਾਂਦੇ ਹਨ। ਦੁਕਾਨਦਾਰ ਵੀਰ ਅਗਲੇ ਦਿਨ ਤੱਕ ਇੰਤਜ਼ਾਰ ਕਰਦਾ ਹੈ, ਪਰ ਪੈਸੇ ਉਸਦੇ ਅਕਾਊਂਟ ਵਿੱਚ ਨਹੀਂ ਆਉਂਦੇ। ਜਦ ਉਹ ਬੈਂਕ ਨਾਲ ਸੰਪਰਕ ਕਰਦਾ ਹੈ ਤਾਂ ਬੈਂਕ ਵਾਲੇ ਦੱਸਦੇ ਹਨ ਕਿ ਇਹ ਇੱਕ ਫੇਕ ਮੈਸੇਜ ਹੈ। ਠੀਕ ਇਸੇ ਤਰ੍ਹਾਂ ਦੀ ਠੱਗੀ ਉਹ ਤਿੰਨੇ ਬੰਦੇ ਜਨਤਾ ਜਨਰਲ ਸਟੋਰ ਵਾਲੇ ਦੁਕਾਨਦਾਰ ਭਰਾ ਨਾਲ ਮਾਰਦੇ ਹਨ। ਸੋ ਭਰਾਵੋ, ਇਸ ਨੂੰ ਹਲਕੇ ਵਿੱਚ ਨਾ ਲਵੋ। ਤੁਸੀਂ ਦੇਖੋ, ਉਹਨਾਂ ਕੋਲ ਕੋਈ ਐਸਾ ਜਾਮਿੰਗ ਸੈੱਟ ਹੈ ਜਿਸ ਨਾਲ ਉਹ ਮੋਬਾਈਲ ਦਾ ਨੈਟਵਰਕ ਤੱਕ ਬੰਦ ਕਰ ਦਿੰਦੇ ਹਨ। ਉਹਨਾਂ ਤਿੰਨਾਂ ਤੋਂ ਇਲਾਵਾ ਹੋ ਸਕਦਾ ਹੈ I T expert team ਵੀ ਉਹਨਾਂ ਨਾਲ ਕੰਮ ਕਰ ਰਹੀ ਹੋਵੇ, ਜੋ ਇੰਨੀ ਜਲਦੀ ਬੈਂਕ ਦਾ ਮੈਸੇਜ ਭੇਜ ਦਿੰਦੇ ਹਨ। ਔਰ ਹੋ ਸਕਦਾ ਹੈ ਉਹਨਾਂ ਦੀ ਵੱਡੀ ਗੈਂਗ ਹੋਵੇ ਤੇ ਅਲੱਗ-ਅਲੱਗ ਬੰਦੇ ਤੁਹਾਡੇ ਤੱਕ ਅਪਰੋਚ ਕਰਨ। ਸੋ ਅਣਜਾਣ ਵਿਅਕਤੀਆਂ ਤੋਂ ਨੈੱਟ ਪੇਮੈਂਟ ਲੈਂਦੇ ਸਮੇਂ ਚੰਗੀ ਤਰ੍ਹਾਂ ਚੈੱਕ ਕਰ ਲਿਆ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਸ਼ਾਤਰ ਠੱਗ ਕਿਸੇ ਹੋਰ ਬੰਦੇ ਨੂੰ ਆਪਣਾ ਸ਼ਿਕਾਰ ਨਾ ਬਣਾ ਸਕਣ। ਸੋ ਭਰਾਵੋ, ਆਵੋ ਦੇਖਦੇ ਹਾਂ ਉਹਨਾਂ ਦੀਆਂ ਕੁਝ ਸੀਸੀਟੀਵੀ ਫੋਟੋਜ਼ ਜਿਨ੍ਹਾਂ ਵਿੱਚ ਉਹ ਚੋਰ ਠੱਗੀ ਨੂੰ ਅੰਜਾਮ ਦੇ ਰਹੇ ਹਨ। ਸੋ ਦੋਸਤੋ, ਜੇਕਰ ਤੁਸੀਂ ਇਹਨਾਂ ਬੰਦਿਆਂ ਨੂੰ ਪਹਿਚਾਣਦੇ ਹੋ ਤਾਂ ਇਹਨਾਂ ਦੀ ਇਤਲਾਹ ਨੇੜੇ ਦੇ ਪੁਲਿਸ ਸਟੇਸ਼ਨ ਵਿੱਚ ਜ਼ਰੂਰ ਦਿਓ ਤਾਂ ਜੋ ਇਹ ਹੋਰ ਠੱਗੀਆਂ ਨੂੰ ਅੰਜਾਮ ਨਾ ਦੇ ਸਕਣ। ਸੋ ਦੋਸਤੋ, ਧਿਆਨ ਨਾਲ ਦੇਖੋ, ਸਾਵਧਾਨ ਰਹੋ, ਸਤਰਕ ਰਹੋ। ਬਹੁਤ ਬਹੁਤ ਧੰਨਵਾਦ ਜੀ।